ਲਓ ਜੀ, manveer ਵੀ ਆ ਰਹੀ ਹੈ ਜੀ ਫਸਟ ਟਾਈਮ।
ਰਿਕਸ਼ੇ ਵੀ ਹੁਣ ਮੋਟਰਸਾਈਕਲ ਬਣੇ ਆ। ਮੈਨੂੰ ਹਜੇ ਹਵਾ ਨਹੀਂ ਆਈ, ਮੈਨੂੰ ਹਜੇ ਹਵਾ ਨਹੀਂ ਆਈ। ਉਹ ਮੈਨੂੰ।
ਲਓ ਜੀ, ਫਾਈਨਲੀ A C ਸਾਡਾ ਹੋ ਗਿਆ ਔਨ। ਆਹ ਸਾਨੂੰ ਤੁਹਾਨੂੰ ਡਿਸਪਲੇ ਨਜ਼ਰ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਦੇ ਨਾਲ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਚੜ੍ਹਦੀ ਕਲਾ ਵਿੱਚ ਰੱਖਣ ਜੀ।
ਅੱਜ ਆਪਾਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਬੈਠੇ ਹੋਏ ਆ ਜੀ। ਸਹਿਜ ਵੀ ਆਇਆ ਤੇ ਹਰਮਨ ਵੀ ਆਈ ਹੈ ਤੇ ਇੱਧਰ ਸਾਡੀ
manveer
manveer ਵੀ ਬੈਠੀ ਹੋਈ ਹੈ ਜੀ। ਤੇ ਥੰਬਨੇਲ ਤੇ ਤੁਸੀਂ ਦੇਖ ਹੀ ਲਿਆ ਸਾਡਾ ਅੱਜ ਕਿਹੜਾ ਵਲੌਗ ਰਹੇਗਾ ਜੀ, ਕਿਹੜਾ ਵਲੌਗ ਰਹੇਗਾ ਅੱਜ। ਅੱਜ ਕੀ ਲੈਣਾ ਜਾਣਾ ਆਪਾਂ ਹੈਂ? ਅੱਜ ਆਪਾਂ ਲਵਾਂਗੇ ਜੀ ਨਵਾਂ ਕੂਲਰ ਤੇ ਨਵਾਂ A C. A C ਪੁੱਤ ਭੂਆ ਨੇ ਲੈਣਾ, ਆਪਾਂ ਕੂਲਰ ਲੈਣਾ ਚੰਗਾ। ਸੋ ਦੋਸਤੋ, ਅੱਜ ਆਪਾਂ ਸ਼ਾਪਿੰਗ ਕਰਨੀ ਹੈ ਜੀ ਨਵੇਂ A C ਦੀ ਤੇ ਨਵੇਂ ਕੂਲਰ ਦੀ। ਸਾਡੀ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ, ਸਾਰੀ ਲੋਕੇਸ਼ਨ ਸਾਰਾ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਡਿਟੇਲ ਦੇ ਵਿੱਚ, ਕੀ ਕੀ ਲਿਆ ਨਵਾਂ ਤੇ ਕੀ ਕਿਹੜੀ ਕਿਹੜੀ ਕੰਪਨੀ ਦਾ ਲਿਆ ਨਵਾਂ ਜੀ। ਤੇ ਹੋ ਸਕੇ ਤੇ ਆਪਾਂ ਤੁਹਾਨੂੰ ਅਨਬਾਕਸਿੰਗ ਵੀ ਦਿਖਾਵਾਂਗੇ ਵਿੱਚ, ਹਨਾ ਜੀ। ਸੋ ਹੁਣ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਜੀ, ਚੱਲਦੇ ਆ, ਤਿਆਰੀ ਹੋ ਚੁੱਕੀ ਹੈ ਜਾਣ ਦੀ, ਡਾਇਰੈਕਟ ਕਰਦੇ ਆ ਵੀਡੀਓ ਸਟਾਰਟ।
ਸਟਾਰਟ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੀ ਸ਼ਾਪ ਤੇ ਜਿੱਥੋਂ ਆਪਾਂ A C ਲੈਣਾ ਹੁਣ। ਆਹ ਹੈਗਾ ਜੀ ਸਾਡੀ ਸ਼ਾਪ ਤੇ ਸਿੰਦਰ ਹੁਣੀ ਚੱਲ ਗਏ ਅੰਦਰ, ਆਪਾਂ ਵੀ ਚੱਲੀਏ ਹੁਣ ਸਰ ਅੰਦਰ ਫਿਰ।
ਚਲੋ ਸਾਰੇ ਜੈਸੇ ਆਪਣੇ ਆਪਣੇ ਕੰਮ ਆਏ ਹੈਗੇ ਅਸੀਂ ਤੇ ਪਰ ਵੀ ਇਹਨਾਂ ਨੇ ਵੀ ਸਲਾਹ ਫੜ ਕੇ ਵੀ A C ਲੈਣਾ ਵੀ ਸਾਰੇ ਇਹਨਾਂ ਵਾਲੀ ਨਾਲ ਹੀ ਤੁਰ ਪਏ ਆ।
ਚਲੋ ਜੀ। ਆਹੋ, ਪਹਿਲਾਂ ਵੀ ਪੁੱਛ ਕੇ ਗਏ ਅਸੀਂ ਆਪਾਂ, ਹਨਾ। ਚਲੋ ਜੀ ਚਲੋ, ਸਾਰਾ ਟੱਬਰ ਹੀ ਆ ਗਿਆ A C ਲੈਣ, ਇੱਕ A C ਲੈਣਾ, ਸਾਰੇ ਟੱਬਰ ਹੀ ਆ ਗਏ ਜੀ। ਚਲੋ ਜੀ, ਇੱਧਰ ਹੈਗਾ ਜੀ ਸਾਡਾ, ਸਾਰੀ ਫੈਮਿਲੀ ਨੇ ਫਾਈਨਲ ਕਰਤਾ ਜੀ।
ਤੇ ਸਾਰੇ ਫੀਚਰ ਸੁਣ ਲਏ ਅਸੀਂ।
ਸਮਾਨ ਇਹਨਾਂ ਨੇ ਸਾਰਾ।
ਸਿੰਦਰ ਉਹਨਾਂ ਦੇ ਸੀ, ਇੱਧਰ ਸਾਬੀ ਉਹਨਾਂ ਦਾ। ਭਾਜੀ ਉਹਨੇ ਸਾਨੂੰ ਬਹੁਤ ਵਧੀਆ ਡਿਟੇਲ ਦੇ ਵਿੱਚ ਸਮਝਾਇਆ ਕੱਲੀ ਕੱਲੀ ਚੀਜ਼। ਅੱਜ ਸੈਕਿੰਡ ਟਾਈਮ ਭਾਜੀ ਉਹਨਾਂ ਕੋਲ ਆਏ ਆ। ਉੱਦਣ ਵੀ ਭਾਜੀ ਨੇ ਘੱਟੋ ਘੱਟ 20-25 ਮਿੰਟ ਸਾਡੇ ਤੇ ਲਗਾਏ ਆ, ਚੰਗੀ ਤਰ੍ਹਾਂ ਗਾਈਡ ਕੀਤਾ ਭਾਜੀ ਨੇ, ਤੇ ਅੱਜ ਵੀ ਭਾਜੀ ਹੋਰਾਂ ਨੇ ਚੰਗੀ ਤਰ੍ਹਾਂ ਗਾਈਡ ਕੀਤਾ। ਆਹ ਸਾਡਾ A C ਸਿਲੈਕਟ ਹੋਇਆ ਜੀ, ਪੈਨਾਸੋਨਿਕ 1.5 ਟਨ ਹੈ ਨਾ ਜੀ।
ਹਾਂਜੀ, ਵਾਈਫਾਈ ਇਨੇਬਲਡ, ਵਾਈਫਾਈ ਇਨੇਬਲਡ।
ਹਾਂਜੀ, ਤੇ 5 ਸਟਾਰ ਰੇਟਿੰਗ ਦੇ ਨਾਲ ਆਉਂਦਾ ਜੀ ਇਹ। ਇਹਦੇ ਭਾਜੀ ਸਾਨੂੰ ਇਹ ਸ਼ਾਰਟ ਫਾਰਮ 'ਚ ਥੋੜ੍ਹੇ ਜਿਹੇ ਫੀਚਰ ਦੱਸ ਦਿਓ।
ਸ਼ੋਰਟ ਫਾਰਮ ਦੇ ਵਿੱਚ ਪਹਿਲਾਂ ਮੈਂ ਦੱਸੂਗਾ ਜੀ, ਜਿਹੜਾ ਪੈਨਾਸੋਨਿਕ ਉਹ ਜਾਪਾਨ ਦਾ ਨੰਬਰ 1 ਬ੍ਰਾਂਡ ਹੈਗਾ ਜੀ। ਜੈਪਨੀਜ਼ ਟੈਕਨੋਲੋਜੀ ਆਪਣੀ ਇੰਡੀਆ ਦੇ ਵਿੱਚ ਪ੍ਰੋਡਕਟ ਲੈ ਕੇ ਆਈ। ਡੇਟਨ 5 ਸਟਾਰ ਦੇ ਵਿੱਚ ਇਹਨਾਂ ਨੇ ਵਾਈਫਾਈ ਇਨੇਬਲਡ ਦੇ ਵਿੱਚ ਆਪਣੀ ਐਡਵਾਂਸ ਸੀਰੀਜ਼ ਦਿੱਤੀ ਹੈ, ਜਿਹਦੇ ਵਿੱਚ ਕੀ ਹੈ ਕਿ ਤੁਸੀਂ ਇਹਨੂੰ ਆਪਣੇ ਕਨਵਰਟ ਕਰਕੇ ਵੀ A C ਨੂੰ ਚਲਾ ਸਕਦੇ। ਅਲੱਗ-ਅਲੱਗ ਸਟੇਜਾਂ ਹੈਗੀਆਂ, ਮਿਨੀਮਮ ਹੈਗਾ 40%, ਮੈਕਸੀਮਮ ਹੈਗਾ 110%। ਉਸ ਤੋਂ ਇਲਾਵਾ ਜੇਕਰ ਆਪਾਂ ਵਾਈਫਾਈ ਦੀ ਗੱਲ ਕਰੀਏ, ਵਾਈਫਾਈ ਦੇ ਨਾਲ ਇਹਦੀ ਕਨੈਕਟੀਵਿਟੀ ਮਿਰਾਈ ਐਪਲੀਕੇਸ਼ਨ ਦੇ ਥਰੂ ਹੋ ਜਾਂਦੀ ਹੈ, ਜਿਹਦੇ ਨਾਲ ਕਿ ਤੁਹਾਡੀ ਲਾਈਫ ਨੂੰ ਇਹ ਹੋਰ ਈਜ਼ੀਲੀ ਕਰ ਦਿੰਦਾ। ਤੁਸੀਂ ਆਪਣਾ ਮੋਬਾਈਲ ਤੋਂ ਹੀ ਪੂਰੇ A C ਨੂੰ ਆਪਰੇਟ ਕਰ ਸਕਦੇ ਹੈਗੇ ਆ।
ਜੇ ਆਪਾਂ ਬਾਹਰ ਆ ਘਰ ਦੇ ਵਿੱਚੋਂ ਤਾਂ ਵੀ।
ਘਰ ਭਾਵੇਂ ਤੁਸੀਂ ਘਰ ਤੋਂ ਬਾਹਰ ਆ ਤਾਂ ਵੀ ਤੁਸੀਂ ਔਨ ਕਰਕੇ ਤੁਹਾਡੇ ਆਉਂਦਿਆਂ ਤੱਕ ਇਹ ਪੂਰਾ ਠੰਡਾ ਠਾਰ ਕਰਕੇ ਰੱਖੇਗਾ।
ਹਾਂ। ਹੂੰ।
ਰਾਤ ਨੂੰ ਸੌਣ ਲੱਗੇ ਵੀ ਤੁਸੀਂ ਆਪਣੀ ਇੱਕ ਸਲੀਪ ਪ੍ਰੋਫਾਈਲ ਤਿਆਰ ਕਰ ਸਕਦੇ ਆ। ਜਿੱਦਾਂ ਬੇਸਿਕਲੀ ਤੁਸੀਂ ਦੇਖਿਆ ਹੋਊ, ਕਿ ਰਾਤ ਨੂੰ ਅਗਰ ਆਪਾਂ A C on ਕਰਕੇ ਸੌਂਦੇ ਹਾਂ, ਤਕਰੀਬਨ 1 ਜਾਂ 2 ਵਜੇ ਸਾਨੂੰ ਜਦੋਂ ਠੰਡ ਵਗੈਰਾ ਲੱਗਦੀ ਆ ਤਾਂ ਆਪਾਂ ਉੱਠ ਕੇ ਪਹਿਲਾਂ ਇੱਕ ਤਾਂ ਸਾਡੀ ਨੀਂਦ ਡਿਸਟਰਬ ਹੁੰਦੀ ਆ, ਦੂਸਰਾ ਅਸੀਂ ਸਵਿਚ ਨੂੰ ਬੰਦ ਕਰਨ ਜਾਂਦੇ ਹਾਂ।
ਡਿਸਟਰਬ ਹੁੰਦੀ ਹੈ। ਬਿਲਕੁਲ ਜੀ।
ਇਹਦੇ ਵਿੱਚ ਇਹ ਫੈਸਿਲਿਟੀ ਦੇ ਦਿੱਤੀ ਕਿ ਤੁਸੀਂ ਆਪਣੀ ਮੋਬਾਈਲ ਐਪਲੀਕੇਸ਼ਨ ਦੇ ਵਿੱਚ 8 ਘੰਟੇ ਦੀ ਪ੍ਰੋਫਾਈਲ ਤਿਆਰ ਕਰ ਲਓ, ਘੰਟੇ ਦੇ ਅਵਰਲੀ ਅਵਰਲੀ ਬੇਸਿਸ ਦੇ ਹਿਸਾਬ ਨਾਲ ਤੁਹਾਡੇ ਅਕੋਰਡਿੰਗਲੀ A C ਕੰਮ ਕਰੇਗਾ ਜੀ, ਉਸ ਹਿਸਾਬ ਨਾਲ ਚੱਲਦਾ।
ਠੀਕ ਹੈ,
ਬਾਕੀ ਇਲੈਕਟ੍ਰੀਸਿਟੀ ਸੇਵ ਲੈ ਕੇ ਚੱਲਦਾ ਆ। ਵਾਰੰਟੀ ਸੈਗਮੈਂਟ ਦੀ ਗੱਲ ਕਰਾਂ, 10 ਸਾਲ ਕੰਪਰੈਸਰ ਆ, 5 ਸਾਲ PCB ਹੈਗੀ ਆ ਜੀ, ਅਤੇ ਓਵਰਆਲ ਵਧੀਆ ਆ ਜੀ। Thank you.
ਠੀਕ ਹੈ। ਸੋ ਭਾਜੀ ਹੋਰਾਂ ਨੇ ਇਹਦਾ ਮੇਨ ਮੇਨ ਖੂਬੀਆਂ ਦੱਸਤੀਆਂ, ਬਟ ਜੇ ਆਪਾਂ ਬਹੁਤਾ ਡੀਪਲੀ ਦੱਸਣ ਲੱਗੀਏ ਨਾ, ਮੇਰੇ ਖਿਆਲ 'ਚ 40-50 ਮਿੰਟ ਨਾ ਆਪਾਂ ਖੂਬੀਆਂ ਦੱਸਣ 'ਤੇ ਲਗਾ ਦਾਂਗੇ, ਹੈ ਨਾ ਜੀ।
ਲੱਗ
ਚਲੋ ਫਾਈਨਲੀ ਸਾਡਾ ਪੈਨਾਸੋਨਿਕ 5 ਸਟਾਰ ਦਾ ਫਾਈਨਲ ਹੋ ਗਿਆ ਜੀ। ਬਾਕੀ ਬਿਲਿੰਗ ਵਗੈਰਾ ਕਰਦੇ ਹਾਂ ਹੁਣ ਤੇ ਬਾਕੀ ਘਰ ਜਾ ਕੇ ਇਹਦੀ ਉਹਨੂੰ ਕੀ ਉਹਨੂੰ ਕਹਿੰਦੇ ਆ, ਚਲਾ ਕੇ, ਇੰਸਟਾਲੇਸ਼ਨ ਕਰਾ ਕੇ ਸਾਰਾ ਕੁਛ ਆਪਾਂ ਤੁਹਾਨੂੰ ਦਿਖਾਵਾਂਗੇ।
ਚਲਾ ਕੇ ਵੀ ਦਿਖਾਵਾਂ
ਸਾਡੇ ਵਲੋਗ 'ਚ ਬਣੇ ਰਹੋ ਜੀ। ਸੋ ਹੁਣ ਚੱਲਦੇ ਹਾਂ ਭਾਜੀ ਉਹਨਾਂ ਕੋਲ ਜੀ ਤੇ ਕਰਦੇ ਹਾਂ ਬਿਲਿੰਗ ਵਗੈਰਾ ਦੀ ਗੱਲ, ਹੈ ਨਾ ਭਾਜੀ?
ਜੀ। ਬਿਲਕੁਲ ਬਿਲਕੁਲ ਸਹੀ ਦੱਸਿਆ।
ਚਲੋ ਇੱਧਰ ਆਪਣੇ ਪੇਮੈਂਟ ਕਰਨ ਲੱਗੇ ਭਾਜੀ ਹੋਣੀ ਤੇ ਅਸੀਂ ਅੱਜ ਨਾਲ ਇੱਕ ਕੂਲਰ ਵੀ ਦੇਖਣਾ, ਕੂਲਰ ਦੇਖਦੇ ਹਾਂ ਜੀ। ਆਹ ਦੇਖੋ ਜੀ, ਕੂਲਰ ਵੀ ਲੈ ਕੇ ਜਾਣੇ ਆਪਾਂ ਅੱਜ। ਸਿੱਧਰ ਇੱਧਰ ਸਾਰੇ ਦੇਖ ਰਹੇ ਆ। ਹਾਂਜੀ, ਕਿਹੜਾ ਦੇਖਿਆ ਕੂਲਰ?
ਕੀ ਕੂਲਰ ਨਹੀਂ, ਸਭ ਕੁਝ ਵੇਖੀ ਜਾਂਦੇ।
ਆਹ ਦੇਖਿਆ, ਆਹ ਵਾਲਾ, ਆਹ ਵਾਲਾ।
ਸਭ ਕੁਛ ਹੈਂ? ਆਹ ਵਾਲਾ?
ਨਹੀਂ,
ਨਹੀਂ ਨਹੀਂ, ਆਹ ਨਾਲ ਵਾਈਟ ਜਿਹਾ
ਹਾਂ,
ਉਹ ਵਾਈਟ ਵਾਲਾ
ਵਾ।
ਉਹ Khosla ਦਾ, ਠੀਕ ਆ। ਆਹ ਸਿਲੈਕਟ ਕੀਤਾ।
ਸਿਲੈਕਟ ਤੁਸੀਂ ਆਪ ਵੇਖੋ ਮਾੜਾ ਜਿਹਾ ਤੇ ਸੈੱਟ ਫੁੱਟ ਕਰਕੇ
ਅੱਛਾ
ਇਹਦਾ ਡੋਰ ਓਪਨ ਹੋ ਜਾਂਦਾ ਪਿੱਛੇ ਉਹ ਹੈਗੀ।
ਅੱਛਾ, ਕੂਲਰ ਆਪਾਂ ਸਿਲੈਕਟ ਕਰਦੇ ਪਏ ਹਾਂ।
ਦਿਖਾਇਓ ਇੱਧਰ ਨੂੰ, ਤੁਹਾਨੂੰ ਵਿਖਾਉਂਦੇ ਆ।
ਹੁਣ ਕਿਹੜਾ ਸਿਲੈਕਟ ਕਰਦੇ ਹਾਂ? ਪਲਾਸਟਿਕ 'ਚ ਆ ਗਿਆ ਆ, ਨਹੀਂ ਆਹ ਵਾਲਾ ਪਲਾਸਟਿਕ 'ਚ ਨਾ, ਆਹ ਤੇ ਲੋਹੇ ਵਾਲਾ, ਆਪਾਂ ਲੋਹੇ ਵਾਲੇ ਦਾ ਲਵਾਂਗੇ ਨਾ।
ਨਹੀਂ, ਆਹ ਲੋਹੇ ਵਾਲਾ। ਇਹ ਪਲਾਸਟਿਕ ਵਾਲਾ।
ਹਾਂ, ਇਹਦਾ ਪਾਣੀ ਪਾਉਣਾ ਵੀ ਸੀ।
ਹਾਂ, ਅੱਛਾ ਵਿੰਡੋ, ਅੱਛਾ ਬੱਸ ਵਰਗੀ ਖਿੜਕੀ ਆ ਗਈ ਹੈ, ਠੀਕ ਹੈ।
ਹਾਂ, ਆਹ ਹਾਂ।
ਅੱਛਾ, ਇੱਦਾਂ ਓਪਨ ਕਰਕੇ ਇੱਦਾਂ ਨਾਲ ਹੀ ਆਪਾਂ ਇਹਨੂੰ ਬੰਦ ਕਰ ਸਕਦੇ ਹਾਂ ਨਾ।
ਪਾਣੀ ਚ ਪਾ ਕੇ ਨਾਲ ਹੀ
ਠੀਕ ਆ। ਇਹਦਾ ਘਾਹ ਦਾ ਸਿਸਟਮ ਹਨੀ ਕੋਮ ਨਹੀਂ ਹੈਗਾ ਨਾ?
ਨਹੀਂ ਨਹੀਂ, ਆਹ ਨਿਕਲ ਜਾਣੀ, ਆਹ ਵੀ ਦਿੱਤਾ ਸਾਰਾ ਹੀ ਚੈੱਕ
ਆਹ ਥੋ।
ਅੱਛਾ, ਠੀਕ ਹੈ, ਠੀਕ ਹੈ।
ਕਰਕੇ ਗਏ ਸਾਰਾ। ਹਾਂ, ਉਹੀ ਅਸੀਂ ਦੇਖਣ ਦੇ।
ਮਤਲਬ ਘਾਹ ਇਹਨੂੰ ਆਪਣਾ ਪਾ ਸਕਦੇ ਲਿਆ ਕੇ ਦੁਬਾਰਾ ਨਾ।
ਇਹਦਾ ਪੰਪ ਦੇਖਿਆ? ਇਹਦਾ ਪੰਪ ਠੀਕ ਹੈ, ਨਿੱਕਾ ਛੋਟਾ ਨਹੀਂ ਲੱਗਣ ਡਿਆ।
ਹੈਂ, ਪੰਪ ਛੋਟੇ ਹੁੰਦੇ ਆ,
ਝਾੜੀਆਂ ਵੀ ਪਾਤੀਆਂ ਨਾਲ ਹੀ ਘਾਹ ਦੀਆਂ।
ਹਾਂਜੀ।
ਪੰਪ ਛੋਟੇ ਹੁੰਦੇ ਆ। ਮੋਟਰ ਕਿੰਨੇ ਦੀ ਭਾਜੀ ਇਹਦੀ?
ਕਿਹੜੀ ਜੀ?
ਆਹ ਜਿਹੜੀ ਮੋਟਰ ਲੱਗੀ ਪੱਖੇ ਵਾਲੀ, ਅੰਦਰ ਵਾਲੀ ਮੋਟਰ।
ਕਿੰਨੇ ਦੀ ਕਿੱਦਾਂ ਮੀਨਸ ਨਹੀਂ, ਇਹਨਾਂ ਦਾ ਕੋਈ ਇਦਾਂ ਨਹੀਂ ਹੁੰਦਾ ਜੀ ਕੁਝ ਵੀ।
ਅੱਛਾ
ਇਹ ਕੂਲਰ ਉੱਦਾਂ ਨਹੀਂ ਆਉਂਦੀ ਵੀ ਕਿੰਨੇ ਦੀ ਹੈ।
ਰੇਟ
ਅੱਛਾ ਅੱਛਾ,
ਨਹੀਂ, ਕੋਪਰ ਤਾਂਬਾ ਕੀ ਕਹਿੰਦੇ ਉਹਨੂੰ।
ਸੇਮ ਉੱਦਾਂ ਹੀ ਆਉਂਦੀ ਵੀ ਕੂਲਰ ਐਗਜ਼ਾਸਟ ਫੈਨ ਮੋਟਰ ਆਉਂਦੀ ਹੈ।
ਓਕੇ ਓਕੇ, ਕੈਪੈਸਿਟੀ ਨਹੀਂ ਹੁੰਦੀ ਇਹਦੀ।
ਕਪੈਸਿਟੀ ਕੋਈ ਨਹੀਂ ਹੁੰਦੀ ਇਹਨਾਂ ਦੀ। ਨਹੀਂ ਨਹੀਂ, ਕਾਪਰ ਚ, ਕਾਪਰ ਚ, Khosla ਕਾਪਰ ਚ 100%।
ਇਹ ਕਾਪਰ 'ਚ ਹੀ ਹੋਊਗੀ ਨਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਭਾਈ ਆਹ ਕੂਲਰ ਘਰ ਵਾਸਤੇ ਯੂਜ਼ ਕਰਦੇ ਜਾਂ ਆਪਾਂ ਇਹਦੇ 'ਚ ਕੀ ਫਰਕ ਹੋਇਆ ਫਿਰ?
ਹਾਂ, ਘਰ ਵਾਸਤੇ, ਘਰ ਵਾਸਤੇ ਜੀ। ਬਸ ਡਿਜ਼ਾਈਨਿੰਗ ਦਾ ਹੀ ਫਰਕ ਹੈ ਜਾਂ ਬੋਡੀ ਦਾ ਫਰਕ ਹੈ, ਦੋਨੇ ਇੱਕੋ ਕੰਪਨੀ ਦੇ ਹੈ, ਕੰਪਨੀ ਦੋਨਾਂ ਦੀ ਖਾਸਲਾ।
ਹਾਂਜੀ, ਕੰਪਨੀ ਤਾਂ ਦੋਨੋਂ ਹੀ ਸੇਮ।
ਇਹ ਲੋਹੇ 'ਚ ਹੈ, ਉਹ ਪਲਾਸਟਿਕ 'ਚ ਹੈ।
ਹਾਂ, ਇਹਦੀ ਸ਼ੇਪ ਥੋੜ੍ਹੀ ਹੋਰ ਹੈ, ਇਹਦੀ ਇਹਨਾਂ ਦੀ ਸ਼ੇਪ ਹੋਰ ਹੈ,
ਹਾਂਜੀ,
ਅੱਗੋਂ ਵੀ ਦੇ ਨਾ ਬਾਰੀ ਚ ਆਜੂਗਾ, ਬਾਰੀ ਚ ਆਜੂਗਾ ਅੱਗੋਂ ਵੀ ਦੇਖ।
ਠੀਕ ਹੈ ਨਾ? ਹਾਂ, ਉਹੀ ਦੇਖ ਲੈਂਦੇ।
ਗ੍ਰਿਲ ਇੱਕੋ ਹੀ ਸਾਈਜ਼ ਹੁੰਦੀ ਜੀ।
ਹਾਂਜੀ,
ਗ੍ਰਿਲ ਹੈ ਜਿਹੜੀ ਫਰੰਟ ਤੇ ਗ੍ਰਿਲ ਹੈ, ਸਾਰਿਆਂ ਦੀ ਇੱਕੋ ਹੀ ਹੈ ਲੋਹੇ ਦੀ।
ਹਾਂ, ਠੀਕ ਹੈ, ਠੀਕ ਹੈ। ਹਾਂ, ਸਾਈਜ਼ ਤਾਂ ਠੀਕ ਆ, ਅੱਗਿਓਂ ਆ ਹੀ ਜਾਣਾ ਨਾ, ਨਾਲੇ ਹਾਈਟ ਇਹਦੀ ਜ਼ਿਆਦਾ ਆਪਣੇ ਦੂਜੇ ਕੂਲਰ ਨਾਲੋਂ ਨਾ।
ਹਾਂ,
ਇਹ ਕਾਂ ਦੇਖਿਆ ਤੂੰ?
ਹਾਂ, ਉਹ ਸਲਿਮ ਚ ਆ ਜਾਂਦਾ ਨਾ।
ਆਹ ਆਹੋ, ਸਲਿਮ ਚੜਾਈ ਚ ਥੋੜਾ ਘੱਟ ਹੈ ਥੋੜਾ।
ਉਹ ਛੋਟਾ ਕੂਲਰ ਹੈ ਜੀ, ਹੋਰ ਚੀਜ਼ ਹੈ, ਉਹ ਹੋਰ ਚੀਜ਼ ਹੈ।
ਉਹ ਵੀ ਹੈਗਾ ਡਿਜ਼ਾਈਨ। ਕੂਲਰ ਤਾਂ ਬਹੁਤ ਹੈ। ਇਹਨਾਂ ਦਾ ਫਲੋ ਕਿੱਦਾਂ ਹਵਾ ਦਾ ਭਾਜੀ?
ਮੈਂ ਚੈੱਕ ਕਰਾ ਦਿੰਦਾ ਜੀ।
ਅੱਛਾ ਜੀ, ਤੇ ਇਸ ਤੋਂ ਉੱਪਰ ਉਹ ਵੀ ਹੈਗੇ ਆ?
ਨਹੀਂ, ਇਸ ਤੋਂ ਉੱਤੇ ਕੋਈ ਨਹੀਂ।
ਅੱਛਾ, ਉਹ ਡਿਜ਼ਾਈਨ ਹੋਰ ਆ ਭਾਜੀ ਲੱਗਾ ਲਾਸਟ ਤੇ ਆ ਜਿਹੜਾ?
ਉਹ ਡਿਜ਼ਾਈਨ ਬਹੁਤ ਲੱਗੇ ਜੀ, ਡਿਜ਼ਾਈਨ ਤਾਂ ਜਿੰਨੇ ਲੱਗੇ ਸਾਰੇ ਵੱਖਰੇ ਵੱਖਰੇ।
ਅੱਛਾ, ਹਾਂ, ਇਹ 'ਚ ਲੈਵਲ ਵੀ ਹੈਗਾ ਨਾ, ਪਾਣੀ ਦਾ ਲੈਵਲ ਦੇਖਣ ਵਾਸਤੇ। ਇਹਦੇ ਵਿੱਚ ਆ ਸ਼ੀਲਡ ਲੱਗੀ ਹੋਈ ਹੈ, ਇਹ ਮੈਨੂੰ ਲੱਗਦਾ ਪਾਣੀ ਮਾਰਦਾ ਹੋਣਾ ਨਾ ਇਹ।
ਹਾਂ।
A C ਕੂਲਰ ਹੈ ਇਹ ਪਾਣੀ ਮਾਰਦਾ ਹੋਣਾ।
ਆਹੋ।
ਭਾਜੀ ਇਹ ਜਿਹੜਾ ਅੱਗੇ ਲੱਗਾ ਹੋਇਆ ਇਹਦੇ ਪਾਣੀ ਮਾਰਨ ਵਾਸਤੇ ਆ?
ਨਹੀਂ, ਪਾਣੀ ਉਹਦਾ ਵਾਇਰ ਠੰਡੀ ਹੋਣੀ ਹੈ, ਪਾਣੀ ਮਾਰਨਾ ਨਹੀਂ ਇਹਨੇ ਕਿਤੇ।
ਹਾਂ। ਅੱਛਾ, ਓਕੇ ਓਕੇ,
ਪਾਣੀ ਚੱਲਣਾ ਹੈ ਇਹਦੇ ਵਿੱਚ, ਪਰ ਬਾਹਰ ਨਹੀਂ ਆਉਣਾ।
ਬਾਹਰ ਨਹੀਂ ਆਉਂਦਾ। ਠੀਕ ਹੈ, ਠੀਕ ਹੈ। ਆਹ ਇੱਕ ਹੋਰ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ। ਕੂਲਰ ਚੱਲ ਪਿਆ, ਦੇਖ ਲੈਂਦੇ ਹਾਂ, ਫਲੋ ਦੇਖਦੇ ਹਾਂ ਕੂਲਰ ਦਾ। ਠੀਕ।
ਮੈਂ ਪਸੀਨਾ ਆਇਆ ਹੋਇਆ ਸ਼ੌਪ ਤੇ।
ਆਹੋ, ਕਿੱਦਾਂ ਹੋ ਗਿਆ ਉਧਰ ਬਿਲਿੰਗ ਹੋ ਗਈ ਆ?
ਹਾਂਜੀ, ਫਾਈਨਲ
ਹੋ ਗਿਆ, ਕਰਤਾ ਸਾਰਾ ਕੁਛ?
ਕਰਤਾ ਕੰਮ।
ਠੀਕ ਹੈ, ਐਡਰੈਸ ਦੱਸ ਦਿਓ ਕਿੱਥੇ ਲੈ ਕੇ ਜਾਣਾ।
ਅੱਜ ਫਿਰ ਪਾਰਟੀ ਸਾਡੀ ਕਿੱਧਰ ਵਾਲੇ ਬਣੀ?
ਪਾਰਟੀ ਕਿੱਥੇ ਦੇਣੀ ਹੈ?
ਪਾਰਟੀ ਦੇਖਦੇ ਆਂ।
ਕਿ ਦੇਖਦੇ ਆ ਕਿ ਦੇਣੀ ਹੈ?
ਏਦਾਂ ਏਦਾਂ ਨਾ ਦੇਖਣਾ ਦੁਖਣਾ ਨੀ ਹੈਗਾ।
ਦੁਪਹਿਰੇ ਤੇਰੇ ਨਾਲ ਤੁਹਾਡੇ ਨਾਲ ਕੂਲਰ A C ਲੈਣ ਆਏ ਆ ਤੇ ਹੈਂ।
ਪਾਰਟੀ ਮਿਲ ਜੂਗੀ।
ਪਾਰਟੀ ਮਿਲ ਜੂਗੀ ਅੱਜ। ਹਾਂ, ਅੰਸ਼ ਵਾਲਾ ਪਾਰਟੀ ਹੈ ਨਾ।
ਠੀਕ ਆ, ਅੰਸ਼ੁਲ ਪਾਰਟੀ ਅੱਜ ਲੱਗੇ। ਸ਼ਾਪ ਦੇ ਓਨਰ, ਸ਼ੋਰੂਮ ਦੇ ਓਨਰ, ਸ਼ਾਪ ਦਾ ਨਾਮ ਲਿਆ ਹੋ ਗਿਆ, ਸੌਰੀ, ਸ਼ੋਰੂਮ ਹੈ ਜੀ। ਸਰ, ਆਪਣੇ ਕੋਲ ਕੀ ਕੀ ਮਿਲ ਜਾਂਦਾ ਜੀ, ਦੱਸ ਦਿਓ ਮਾੜਾ ਜਿਹਾ ਜੀ।
ਆਪਣੇ ਕੋਲ ਸਰ ਕਿਚਨ ਅਪਲਾਇੰਸਿਸ ਦੇ ਵਿੱਚ ਸਾਰਾ ਸਮਾਨ ਮਿਲ ਜਾਂਦਾ। ਬਾਕੀ electronics product like LED, washing machine, refrigerator, microwave oven, AC।
ਠੀਕ ਹੈ।
ਅਗਰ ਕਿਚਨ ਸੈਗਮੈਂਟ ਦੀ ਗੱਲ ਕਰਾਂ ਜੀ, ਸਾਡੇ ਕੋਲ ਕਿਚਨ ਅਪਲਾਇੰਸਿਸ ਦੇ ਵਿੱਚ ਚਿਮਨੀ ਵਗੈਰਾ ਆ ਜਾਂਦੀ ਆ, ਚੁੱਲ੍ਹੇ ਆ ਜਾਂਦੇ ਆ, ਹੋਬ ਆ ਜਾਂਦੀ ਆ। ਜੇ ਗੱਲ ਕਰਾਂ ਜੇ ਘਰ ਦਾ ਜਿੱਦਾਂ ਲਾਈਕ ਸੀਲਿੰਗ ਫੈਨ ਵੀ ਇੱਥੋਂ ਅਵੇਲੇਬਲ ਮਿਲ ਜਾਣਗੇ ਤੁਹਾਨੂੰ। ਉਸ ਤੋਂ ਇਲਾਵਾ ਜੇ ਗੱਲ ਕਰਾਂ ਤਾਂ ਸਾਡੇ ਕੋਲ ਵਾਟਰ ਪਿਊਰੀਫਾਇਰ ਦੇ ਵਿੱਚ ਕਾਫੀ ਅੱਛੀ ਰੇਂਜ ਹੈਗੀ ਆ। ਅਸੀਂ ਲਿਵ ਪਿਓਰ, ਐਕੁਆਗਾਰਡ, ਕੈਂਟ, ਤਿੰਨਾਂ ਨਾਲ ਆਪਾਂ ਸਾਡਾ ਬੈਸਟ ਡੀਲ ਮਿਲ ਜਾਂਦਾ ਸਰ ਸਾਡੀ ਦੁਕਾਨ ਤੋਂ। ਅਤੇ ਕੀ
ਪਲੱਸ ਆਪਣੇ ਜਿੱਦਾਂ ਅੱਜ ਕੱਲ੍ਹ ਇੰਸਟਾਲਮੈਂਟ 'ਤੇ ਵੀ ਕਰ ਲੈਂਦੇ ਤੁਸੀਂ?
ਬਜਾਜ ਫਾਈਨਾਂਸ 'ਤੇ ਜੀ।
ਇੰਸਟਾਲਮੈਂਟ ਲਈ ਸਾਡਾ ਬਜਾਜ ਦੇ ਨਾਲ ਟਾਈ ਅਪ ਹੈ, 0% ਇੰਟਰਸਟ ਦੇ ਉੱਤੇ ਜਿਹੜਾ ਬਜਾਜ ਫਾਈਨਾਂਸ ਕਰਵਾ ਦਈਦਾ।
ਓਕੇ,
ਅਗਰ ਜੇ ਗੱਲ ਕਰੀਏ ਅਗਰ ਆਪਾਂ ਫਰਨੀਚਰ ਸੈਗਮੈਂਟ ਦੇ ਵਿੱਚ, ਸਾਡੇ ਕੋਲ ਅਲਮੀਰਾ ਵੀ ਅਵੇਲੇਬਲ ਇੱਥੇ ਮਿਲ ਜਾਂਦੀਆਂ।
ਠੀਕ। ਓਕੇ ਓਕੇ, ਨੰਬਰ ਤੁਹਾਨੂੰ ਡਿਸਪਲੇ 'ਤੇ ਸ਼ੋਅ ਹੋ ਜਾਊਗਾ ਅਤੇ ਕਾਲ ਕਰਕੇ।
ਬੋਲ ਵੀ ਦਿੰਦੇ, ਬੋਲ ਵੀ ਦਿੰਦੇ।
ਹਾਂਜੀ, ਹਾਂ, ਇੱਕ ਵਾਰੀ ਤੁਸੀਂ ਬੋਲ ਵੀ ਦਿਓ।
ਜੇਕਰ ਸਾਡੇ ਨਾਲ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਤੁਸੀਂ ਕੰਟੈਕਟ ਵੀ ਕਰ ਸਕਦੇ ਆ 9217660924।
ਓਕੇ ਜੀ,
ਹਾਂਜੀ ਹਾਂਜੀ।
ਇੱਕ ਵਾਰ ਫਿਰ ਮੈਂ ਰਿਪੀਟ ਕਰ ਦਿੰਦਾ, 9217660924, ਇਸ
ਹਾਂ, ਤੁਸੀਂ A C ਵਾਸਤੇ ਕੀਤਾ ਨਾ ਖੁੱਡੇ ਦਾ ਫੋਨ?
ਓਕੇ ਜੀ,
ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ, A C ਆ ਗਿਆ ਦੁਕਾਨ 'ਤੇ, 5 ਸਟਾਰ A C ਹੈਗਾ ਜੀ, ਬਹੁਤ ਵਧੀਆ ਵੋਲਟਾਸ ਦਾ।
ਠੀਕ ਹੈ ਜੀ। ਅਸੀਂ ਇੱਦਾਂ ਕਰਾਂਗੇ, ਪ੍ਰੋਪਰ ਐਡਰੈਸ ਦੇ ਨਾਲ ਆਪਾਂ ਤੁਹਾਡਾ ਨੰਬਰ ਨਾਲ ਚਲਾ ਦਾਂਗੇ ਜੀ। ਆ ਦੇਖੋ ਜੀ, ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਜੀ, ਓਵਰਵਿਊ ਦੇਖ ਲਓ ਤੁਸੀਂ ਸ਼ੋਰੂਮ ਦਾ ਜੀ। ਸਾਰਾ ਕੁਝ ਤੁਹਾਨੂੰ ਇੱਕੋ ਛੱਤ ਥੱਲੋਂ ਮਿਲ ਜੂਗਾ ਜੀ। ਵਾਸ਼ਿੰਗ ਮਸ਼ੀਨਸ ਵਗੈਰਾ, ਫਰਿੱਜ, ਰੈਫਰੀਜਰੇਟਰ, ਮਾਈਕਰੋ ਓਵਨ, ਹੋਰ ਪ੍ਰੈਸਾਂ ਵੀ ਹੈਗੀਆਂ। ਕਈ ਚੀਜ਼ਾਂ ਦਾ ਨਾਮ ਨਹੀਂ ਲਿਆ ਹੋਇਆ, ਬਟ ਤੁਹਾਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੈਰਾਈਟੀ ਇੱਥੋਂ ਮਿਲਣ ਵਾਲੀ ਹੈ ਜੀ। ਭਾਈ, ਇੱਕ ਵਾਰੀ ਲੋਕੇਸ਼ਨ ਵੀ ਬੋਲ ਦਿਓ ਫਿਰ ਨਾਲ ਹੀ।
ਲੋਕੇਸ਼ਨ ਹੈਗਾ ਜੀ ਸਾਡਾ
ਦਸੂਹਾ ਸਿਟੀ।
ਦਸੂਹਾ ਸਿਟੀ ਦੇ ਵਿੱਚ, ਓਲਡ ਬੈਂਕ ਰੋਡ, ਦਸੂਹੇ ਦੇ ਅੰਦਰ ਸਾਡਾ ਜਿਹੜਾ ਇਲੈਕਟ੍ਰੋਨਿਕ ਸ਼ੋਰੂਮ ਹੈਗਾ ਸ਼ੰਕਰ ਰੇਡੀਓ ਦੇ ਨਾਮ ਤੇ।
ਓਕੇ ਜੀ, ਬਾਹਰ ਡਿਸਪਲੇ ਆਪਾਂ ਦਿਖਾ ਦਾਂਗੇ, ਠੀਕ ਹੈ ਜੀ।
Thank you sir.
ਹੋ ਗਿਆ ਭਾਜੀ ਬਿੱਲ ਦਾ ਕਲੀਅਰ?
ਹਾਂਜੀ, ਆਇਆ ਆਪਾਂ ਚੱਲੀਏ।
ਠੀਕ ਹੈ। ਮੈਂ ਕਿਹਾ ਬਿੱਲ ਦਾ ਕਲੀਅਰ ਹੋ ਗਿਆ, ਮੈਂ ਪੁੱਛਦੀ ਪਈ ਭਾਜੀ ਨੂੰ।
ਹਾਂਜੀ, ਬਿੱਲ ਕਲੀਅਰ ਹੋ ਗਿਆ ਜੀ।
ਹਾਂ, ਬਸ ਹੁਣ ਇਹਦਾ ਰਹਿ ਗਿਆ ਨਾ ਮੇਰੇ ਖਿਆਲ ਚ, ਉਹ ਹੁਣ ਸਰਵਿਸ ਕਰਦੇ ਪਏ ਆ। ਆ ਕੰਪਨੀ ਦਾ ਵਾ। ਇਹ ਚਾਰ ਪਰ ਆਉਂਦੇ ਨਾ ਹੁਣ, ਪਹਿਲਾਂ ਤਿੰਨ ਵਾਲੇ ਆਉਂਦੇ ਸੀ ਨਾ ਦੀਦੀ, ਹਨਾ?
ਪਹਿਲਾਂ ਤਿੰਨ ਵਾਲੇ, ਹੁਣ ਚਾਰ ਵਾਲੇ। ਇਹ ਨਾਲੇ ਇਹਦੀ ਹਵਾ ਬਹੁਤ।
ਹੁਣ ਚਾਰ ਵਾਲੇ ਆਉਂਦੇ। ਚਲੋ।
ਪਾ ਦਿਓ ਜੋ ਪਾਣਾ ਲਿਫਾਫੇ 'ਚ, ਸਾਰੇ ਮੁੰਡੇ ਵੀ ਕਰ ਲਿਫਾਫੇ 'ਚ ਪਾ ਦਿਓ ਚਾਵਲ ਤੇ ਨਾਲ ਦਾਲਾਂ ਡੱਬੇ ਭਰ ਦਿਓ ਤੁਸੀਂ, ਠੀਕ ਹੈ?
ਤੁਸੀਂ ਹੁਣ kullar ਦਾ ਬਿੱਲ ਬਣਾਉਣ ਲੱਗੇ?
ਭੇਜ ਦੇਣਾ ਡੱਬਾ।
ਚਲੋ, kullar ਦਾ ਬਿੱਲ ਬਣ ਰਿਹਾ।
ਚਲੋ ਜੀ, kullar ਵੀ ਸਾਡਾ ਫਾਈਨਲ ਹੋ ਗਿਆ ਜੀ। ਇੱਕੋ ਹੀ ਕਲਰ ਆਉਂਦਾ ਜਿਹੜਾ, ਕਿਹੜਾ ਕਲਰ, ਕਰੀਮ ਕਲਰ ਚ ਆ ਗਿਆ ਨਾ?
ਵਾਈਟ ਜਿਹਾ ਕਲਰ ਹੈ ਨਾ।
ਆ ਲੈ ਫੜ 300 ਰੁਪਈਆ।
ਹਾਂ।
ਹਾਂ।
ਇੱਕ A C, ਇੱਕ kullar, ਠੀਕ ਹੈ ਜੀ।
ਕੋਈ ਰੇਟ ਨਹੀਂ ਮੈਂ ਗਲਤ ਨਾ ਕੰਪਨੀ ਚ ਚੰਗਾ ਲੱਗਦਾ ਨਹੀਂ।
ਉਹ ਸਾਡਾ ਫਾਈਨਲ ਹੋ ਚੁੱਕਾ ਜੀ
250 ਮੰਗਦਾ ਤੂੰ,
ਮੈਂ ਰੇਟ ਇਹਦਾ 250 ਲੈਣਾ, ਮੈਂ 350 ਤੁਹਾਡੇ ਕੋਲ 2 ਕਿਲੋ ਦਾ।
ਤੇ ਭਾਜੀ ਉਹਨਾਂ ਦੀ ਬਿਲਿੰਗ ਹੋ ਗਈ ਹੈ, ਸਾਡੀ ਹੋ ਗਈ, ਅਸੀਂ ਕਰਵਾਉਣ ਲੱਗੇ ਹਾਂ।
ਲੈ ਲਈਏ।
ਕਿੰਨੇ ਦੀ?
ਲਓ ਜੀ, ਫਾਈਨਲੀ ਸਾਰਾ ਕੁਝ ਸਾਡਾ ਹੋ ਗਿਆ, ਪੇਮੈਂਟ ਵੀ ਹੋ ਗਈ ਹੈ ਤੇ ਸਾਡੇ ਪ੍ਰੋਡਕਟ ਵੀ ਹੋ ਗਏ ਫਾਈਨਲ, A C plus kullar, ਠੀਕ ਹੈ ਜੀ। ਹੁਣ ਤੁਹਾਨੂੰ ਇਹਦੀ ਅਨਬਾਕਸਿੰਗ ਕਰਾਂਗੇ ਜਾ ਕੇ ਘਰ। ਪਹਿਲਾਂ A C ਦੀ ਦਿਖਾਵਾਂਗੇ, ਫਿਰ ਉਸ ਤੋਂ ਬਾਅਦ kullar ਦੀ ਦਿਖਾਵਾਂਗੇ। ਤੇ ਇੱਥੋਂ ਆਪਾਂ ਸਾਰਾ ਸਮਾਨ ਲਿਆ, ਪਹਿਲਾਂ ਵੀ ਲੈਂਦੇ ਆਪਾਂ ਇਹਨਾਂ ਕੋਲ ਤੇ ਹੁਣ ਵੀ ਲਿਆ ਤੇ ਅਗਾਂਹ ਇਨ ਫਿਊਚਰ ਵੀ ਆਪਾਂ ਇਹਨਾਂ ਨਾਲ ਜੁੜੇ ਰਵਾਂਗੇ ਜੀ। ਇੱਕ ਵਾਰੀ ਤੁਹਾਨੂੰ ਬਾਹਰ ਦੀ ਲੁੱਕ ਦਿਖਾ ਦਈਏ ਸ਼ਾਪ ਦੀ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਸਾਡਾ ਫਾਈਨਲੀ kullar ਆ ਚੁੱਕਾ ਹੈ। ਲੋ ਜੀ, ਸਾਡਾ kullar ਆ ਗਿਆ। ਰਿਕਸ਼ੇ ਵੀ ਹੁਣ ਮੋਟਰਸਾਈਕਲ ਬਣੇ ਆ।
ਇਹ
ਓਪਨਿੰਗ ਯਾ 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 ਯਾ, ਵਾਓ।
ਹੋ ਗਈ। ਇਹ ਆ ਲਓ ਜੀ, ਚਲੋ ਜੀ, ਫਾਈਨਲੀ ਓਪਨਿੰਗ ਹੋ ਗਈ। ਸੇਮ ਉਦਾਂ ਦਾ ਹੀ ਜਿੱਦਾਂ ਤੁਹਾਨੂੰ ਪਹਿਲੇ ਦਿਖਾਇਆ ਸੀਗਾ, ਕਲਰ ਵੀ ਉਦਾਂ ਦੇ, ਡਿਜ਼ਾਈਨ ਵੀ ਉਦਾਂ ਦੇ, ਸਾਰਾ ਕੁਝ ਉਹੀ ਆ। ਉਹ ਤਾਂ ਸਿਰਫ ਉਹਨਾਂ ਨੇ ਉੱਥੇ ਸੈਂਪਲ ਰੱਖੇ ਹੋਏ ਸੀਗੇ, ਇਹ ਤਾਂ ਗੋਦਾਮ ਚੋਂ ਆਇਆ ਜੀ ਹੁਣ, ਠੀਕ ਹੈ ਜੀ। ਹਾਂ, ਕਾਕੇ ਨੂੰ ਵਧੀਆ ਲੱਗਾ ਹੈ?
ਹੂੰ, manveer ਕਹਿੰਦੀ ਹੂੰ। manveer ਓ।
ਕਾਕੇ ਨੂੰ ਵਧੀਆ ਲੱਗਾ ਸੀਗਾ। ਚਲੋ ਫੋਟੋ ਖਿੱਚ ਲਓ ਫਿਰ ਕਾਕੇ ਦੇ ਉੱਪਰ ਬਿਠਾ ਕੇ ਇਦਾਂ। ਚਲੋ ਜੀ, ਠੀਕ ਹੈ ਜੀ।
ਲਓ ਜੀ, ਇੱਥੋਂ ਅਸੀਂ ਆ ਫਾੜ ਦਿੱਤਾ ਇਹਦਾ ਲਿਫਾਫਾ ਉੱਪਰਲਾ, ਚਲਾ ਕੇ ਦੇਖਾਂਗੇ।
ਵਾਇਰ ਵੀ ਠੀਕ ਹੈ, ਇੰਨੀ ਲੰਬੀ ਨਹੀਂ ਹੈਗੀ ਮੈਨੂੰ ਲੱਗਦਾ।
ਇਹ ਪੀਸ ਜਿਹੜੇ ਹੁੰਦੇ ਗੋਦਾਮ ਚ ਹੁੰਦੇ ਆ ਨਾ।
1.5 ਮੀਟਰ ਦੀ ਲੱਗਦੀ ਮੈਨੂੰ ਤਾਂ ਵਾਇਰ।
ਉਹ ਵਾਇਰ ਠੀਕ ਹੀ ਆ। ਜਿਹੜੀ ਆਪਣੀ ਪਹਿਲੇ ਵਾਲੇ ਦੀ ਬੜੀ ਨਾ ਲੰਬੀ ਹੈ।
ਆਹੋ, ਇਹ ਵੀ ਆਫ ਹੈ।
ਲਾਈਟ ਹੈਗੀ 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 ਆ। ਇਹ ਲੋ ਵਾਲੀ ਸਪੀਡ ਹੈ, ਫਾਸਟ ਵਾਲੀ ਸਪੀਡ। ਮੈਨੂੰ ਹਜੇ ਹਵਾ ਨਹੀਂ ਆਈ, ਮੈਨੂੰ ਹਜੇ ਹਵਾ ਨਹੀਂ ਆਈ। ਉਹ ਮੈਨੂੰ ਹਵਾ ਨਹੀਂ ਆਈ ਸਰਬ, ਮੈਨੂੰ ਹਵਾ ਨਹੀਂ। ਤੁਹਾਨੂੰ ਹਵਾ ਆਈ? ਇਹ ਕੀ ਹੈ?
ਇਹਦੇ ਗੇੜੇ ਪੁੱਠੇ ਨਾ।
ਗੇੜੇ ਪੁੱਠੇ ਹੁੰਦੇ ਇਹਨਾਂ ਦੇ, ਗੇੜੇ ਪੁੱਠੇ ਨਹੀਂ ਹੁੰਦੇ।
ਹੂੰ।
ਉਹ ਕਹਿੰਦੇ ਪੁੱਠੇ ਗੇੜਿਆਂ ਵਾਲਾ ਆਉਂਦਾ, ਉਹਨਾਂ ਨੇ ਕਿਹਾ ਨਹੀਂ ਸੀਗਾ। ਪਰ ਹਵਾ ਮਸਾ ਵੀ ਨਹੀਂ ਆਈ। ਹੁੰਦੀ ਪਈ ਹਵਾ ਲੈ ਲੈ ਕੇ।
ਹਾਂਜੀ, manveer ਹੋ ਗਈ ਖੁਸ਼, ਹਵਾ ਆਉਂਦੀ ਹੁਣ ਸਾਰਿਆਂ ਨੂੰ। ਪਹਿਲਾਂ ਤੇ ਆਪਾਂ ਡਰ ਹੀ ਗਏ ਸੀਗੇ।
ਮੈਂ ਡਰ ਗਈ ਸੀ ਪਹਿਲਾਂ। ਡਰ ਪਤਾ ਕੀ,
ਕਲੋਲ ਹੋ ਗਈ, ਕਲੋਲ ਹੋ ਗਈ।
ਕਲੋਲ ਇਹਦੇ ਨਾਲ ਹੋ ਗਈ। ਅਸੀਂ ਫਟਾਫਟ ਨਾ ਚਲਾਨ ਜਿੱਥੋਂ ਤੋਂ ਫਾੜ ਕੇ ਨਾ ਚਲਾਨ ਦੀ ਕੀਤੀ ਚਲਾ ਲਈਏ ਫਟਾਫਟ।
ਹਾਂ,
ਉਹ ਸਾਰਾ ਜਿਹੜਾ ਲਿਫਾਫਾ ਸੀਗਾ ਤੇ ਫੋਨ ਆਇਆ।
ਆ ਲੈਮੀਨੇਸ਼ਨ ਅਸੀਂ ਲਾਇਆ ਨਹੀਂ, ਅਸੀਂ ਇਕੱਲਾ ਨਾ ਫਰੰਟ ਤੋਂ ਲਾ ਕੇ ਅਸੀਂ ਕਿਹਾ ਵੀ ਚਲੋ ਆਸੇ ਪਾਸੇ ਕੀ ਲਾਉਣਾ, ਅਸੀਂ ਫਰੰਟ ਤੋਂ ਲਾ ਕੇ ਤੇ ਚਲਾਇਆ ਤੇ ਹਵਾ ਆਵੇ ਨਾ।
ਆਹੋ,
ਫਿਰ ਆਪਾਂ ਫੋਨ ਕੀਤਾ ਉਹਨਾਂ ਨੂੰ ਦੁਬਾਰਾ, ਉਹ ਕਹਿੰਦੇ ਲੈਮੀਨੇਸ਼ਨ ਸਾਰਾ ਲਾਓ। ਹੁਣ ਫਾਈਨਲੀ ਲੈਮੀਨੇਸ਼ਨ ਲਾਤਾ
ਲਾਇਆ ਤੇ ਹੁਣ ਮੈਂ ਕਹੀ ਜਾ, ਮੈਨੂੰ ਹਵਾ ਨਹੀਂ ਆਈ, ਮੈਨੂੰ ਹਵਾ ਨਹੀਂ ਆਈ, ਮੈਨੂੰ ਹਵਾ ਨਹੀਂ ਆਈ। manveer ਹਵਾ ਆ ਗਈ, ਆ ਗਈ, ਆ ਗਈ, ਆ ਗਈ।
ਤੇ ਹੁਣ ਮੈਨੂੰ ਕਾਫੀ ਦੂਰ ਤੱਕ ਹਵਾ ਦਾ ਫਲੋ ਹੈਗਾ, ਵਧੀਆ ਹੈਗਾ ਇਹਦਾ ਤੇ ਠੀਕ ਹੈ।
ਆ
ਇੰਨੀ ਆਵਾਜ਼ ਵੀ ਨਹੀਂ ਹੈਗੀ ਹੈ ਨਾ, ਸਾਇਲੈਂਟ ਹੈ ਨਾ।
ਨਾ, ਸਾਇਲੈਂਟ ਹੈ। ਉੱਥੇ ਆਵਾਜ਼ ਥੋੜੀ ਲੱਗਦੀ ਪਈ ਸੀ ਕਿਉਂਕਿ ਥੋੜਾ ਉੱਥੇ ਨਾ ਬੰਦ ਬੰਦ ਕਰਕੇ ਸੀ ਨਾ।
ਹਾਂ, ਬੰਦ ਬੰਦ ਕਰਕੇ ਸੀ।
ਹਾਂ,
ਕਾਕੇ ਦੇ ਵਾਲ ਵੀ ਉੱਡਦੇ ਪਏ ਹੁਣ।
ਨਹੀਂ ਕਾਕੇ ਮੇਰੇ ਵਾਲ ਉੱਡਦੇ ਸੀ।
ਠੀਕ ਹੈ, ਲਓ ਜੀ। ਹੋਰ ਇਹ ਸਲੋ ਹੈ ਨਾ, ਇਹ ਆਫ ਹੋ ਗਿਆ, ਇਹ ਹੋ ਗਿਆ ਫਾਸਟ।
ਵਾਹ, ਡਿੰਗ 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 ਡਿੰਗ।
ਲਓ ਕਾਫੀ
ਕਾਕਾ ਵੇਖੋ ਕਿੰਨਾ ਖੁਸ਼ ਹੋਇਆ।
ਠੀਕ ਹੈ ਜੀ। ਚਲੋ ਜੀ, ਤੇ ਬੈਕ ਸਾਈਡ ਦਿਖਾਈ ਸੱਚ ਹੁਣ ਜਿਹੜਾ ਨਵਾਂ ਖੁੱਲਦਾ ਦਿਖਾਇਆ ਸੀਗਾ?
ਹਾਂ, ਉਹ ਉੱਥੇ ਦਿਖਾਇਆ ਸੀਗਾ, ਉੱਥੇ ਦਿਖਾਇਆ ਸੀ।
ਅੱਛਾ ਅੱਛਾ।
ਪਾਣੀ ਇਦਾਂ ਵੀ ਪੈ ਜਾਂਦਾ ਵਾ, ਪਾਣੀ ਚੱਕ ਵੀ ਪੈ ਜਾਂਦਾ ਵਾ ਆ ਉੱਪਰ ਵੀ।
ਹਾਂ, ਤੇ ਆ ਵੀ ਨਵਾਂ ਲੌਕ ਆ ਗਿਆ ਹੁਣ, ਨਵਾਂ ਵਿੰਡੋ ਸਿਸਟਮ ਆ ਗਿਆ ਹੁਣ।
ਹਾਂ,
ਇੱਦਾਂ ਖੋਲੋ, ਆਹ ਅੰਦਰੋਂ ਚੈੱਕ ਕਰ ਲਓ ਜੀ, ਮੋਟਰ ਦੀ ਸੇਫਟੀ ਵੀ ਹੈਗੀ ਆ ਤੇ ਇੱਦਾਂ ਇਹਨੂੰ ਬੰਦ ਕਰ ਲਓ।
ਚਲੋ ਹੁਣ ਆਪਾਂ A C ਦਾ ਰਿਵਿਊ ਲਈਏ, ਕਿੱਦਾਂ ਕੀ ਹਿਸਾਬ ਆ।
ਉਹ ਹੁਣ ਝੰਜਟ। ਪਹਿਲਾਂ ਆਪਾਂ kullar ਦਿਖਾਤਾ।
kullar ਦਿਖਾ। ਅਸੀਂ ਪਹਿਲਾਂ ਕਿਹਾ ਸੀ ਤੁਹਾਨੂੰ ਪਹਿਲਾਂ A C ਵਿਖਾਵਾਂਗੇ ਤੇ ਫਿਰ kullar ਵਿਖਾਵਾਂਗੇ।
ਹਾਂ,
ਅਸੀਂ ਘਰ ਆ ਗਏ ਤੇ ਦੀਦੀ ਹੁਣ ਚਲੇ ਗਏ ਆਪਣੇ ਘਰ ਤੇ ਹਾਂ, ਹੁਣ ਦੀਦੀ ਹੁਣ ਘਰ ਚੱਲੀਏ, ਵੇਖਦੇ ਆ ਉਹਨਾਂ ਨੂੰ।
ਚੱਲੀਏ ਫਿਰ ਹੁਣ ਆਪਾਂ ਨਾ। ਲਓ ਜੀ, manveer ਵੀ ਆ ਰਹੀ ਹੈ ਜੀ ਫਸਟ ਟਾਈਮ। ਕਿਹਨਾਂ ਘਰ?
ਆਪਣੀ ਵੱਡੀ ਭੂਈ ਘਰ।
ਹਾਂ, ਆਜਾ ਆਜਾ manveer, ਆ ਜਾ।
ਪਹਿਲੀ ਵਾਰੀ ਆ ਗਏ ਵੱਡੀ ਭੂਈ ਘਰ।
ਹਾਂ, ਚਲੋ ਜੀ ਚਲੋ।
ਚਲੋ।
ਸੌਂ ਕੇ ਆਈ ਪਰ। ਠੀਕ ਹੈ ਨਾ।
ਸੁੱਤੀ ਸੁੱਤੀ ਆ ਦੇਖੋ।
ਲਓ ਜੀ, ਅਨਬਾਕਸਿੰਗ ਹੋ ਚੁੱਕੀ ਹੈ ਮੈਨੂੰ ਲੱਗਦਾ ਪਹਿਲਾਂ ਹੀ, ਹਨਾ? ਆਹ ਬਾਕਸ, ਉਹ ਕੰਪਰੈਸਰ ਇੱਧਰ ਹੈ। ਲਓ ਜੀ, ਅਨਬਾਕਸਿੰਗ ਹੋ ਗਈ, ਨਾਲ ਹੀ ਤੁਹਾਨੂੰ ਆਪਾਂ ਅਨਬਾਕਸਿੰਗ ਦਿਖਾਤੀ ਹੈ ਜੀ, ਹਨਾ ਜੀ। ਆਹ ਫੈਨ ਇੱਧਰ ਲੱਗਾ ਹੋਇਆ ਤੇ ਵਿੱਚ ਇਹਦੇ ਹੈਗਾ ਕੰਪਰੈਸਰ। ਕਲਰ ਕੁਲਰ ਵਧੀਆ ਹੈਗੇ ਸਾਰੇ, ਚੈੱਕ ਕਰ ਲਓ ਤੁਸੀਂ, ਠੀਕ ਹੈ ਨਾ। ਇਧਰਲੇ ਪਾਸਿਓਂ ਦੇਖੋ ਜੀ। ਲਓ ਜੀ, ਆਹ ਦੇਖੋ ਜੀ, ਵਧੀਆ ਤਰੀਕੇ ਨਾਲ ਕੀਤਾ ਹੋਇਆ। ਤੇ ਹੁਣ ਚੱਲਦੇ ਹਾਂ ਅੰਦਰ, ਦੇਖਦੇ ਹਾਂ ਕੀ ਚੱਲਦਾ ਪਿਆ ਅੰਦਰ। ਵਾਹ ਜੀ ਵਾਹ, ਓਕੇ, ਵਧਾਈਆਂ।
ਪਹਿਲੀ ਵਾਰੀ ਆਈ ਘਰ।
ਚਲੋ ਕੋਈ ਗੱਲ ਨੀ, ਵਧਾਈਆਂ ਜੀ ਤੁਹਾਨੂੰ ਇਸ ਨਵੇਂ A C ਦੀਆਂ ਜੀ।
ਵਧਾਈਆਂ ਤੁਹਾਨੂੰ ਦੀਦੀ ਬਹੁਤ ਬਹੁਤ। ਤੁਹਾਨੂੰ ਵੀ ਬਹੁਤ। ਹਵਾ ਲੈ ਕੇ ਫੇਰ ਦੁਬਾਰਾ ਦਵਾਂਗੇ।
ਚਲੋ ਹਵਾ ਲੈ ਕੇ ਦੇਵਾਂਗੇ। ਕਿੱਧਰ ਕਿੱਥੇ ਫਿੱਟ ਕੀਤਾ? ਅੱਛਾ, ਵਾਹ ਵਾਹ, ਖਲਾਰਾ ਪਾਤਾ ਕਿੱਦਾਂ ਸਾਰਾ ਹੀ। ਚਲੋ ਜੀ, ਫਾਈਨਲੀ ਸਾਡਾ A C ਇੱਧਰ ਹੋ ਗਿਆ ਜੀ ਫਿੱਟ। ਲਓ ਜੀ, ਚਾਲੂ ਨਹੀਂ ਕੀਤਾ, ਹੁਣ ਕੀ ਕਰਦੇ ਹੋ ਹੁਣ?
ਤਾਰਾਂ ਤੂਰਾਂ ਫਿੱਟ ਕਰਦੇ।
ਅੱਛਾ, ਲਓ ਜੀ, ਚੈੱਕ ਕਰ ਲਓ ਜੀ ਤੁਸੀਂ, ਇੱਧਰ ਇੱਧਰ ਫਿਟਿੰਗ ਹੋ ਗਈ ਹੈ। ਤੇ ਆਹ A C ਦਾ ਸੀ ਨਾ ਇਹ 'ਚ?
ਹਾਂਜੀ, ਇਹ 'ਚ AC ਸੀ।
ਇਹ 'ਚ A C ਸੀ ਨਾ, ਠੀਕ ਹੈ। ਤੇ ਇਹ ਹੈਗਾ ਸਟੈਬਲਾਈਜ਼ਰ, ਇਹ ਸਟੈਬਲਾਈਜ਼ਰ ਹੈਗਾ ਜੀ 120 ਕਿਲੋਵਾਟ ਦਾ।
ਹਾਂਜੀ। ਹਾਂਜੀ।
ਹਾਂ, ਇਹ ਸਟੈਬਲਾਈਜ਼ਰ ਲਗਾਇਆ ਇਹ ਵਾਲਾ 100% ਕਾਪਰ, ਠੀਕ ਹੈ ਜੀ। ਤੇ ਬਾਕੀ ਹੁਣ ਚੱਲਦਾ ਤੇ ਹੁਣ ਇਹਦੀ ਕੂਲਿੰਗ ਦੇਖਦੇ ਹਾਂ। ਸਾਈਜ਼ ਤੁਸੀਂ ਦੇਖ ਲਓ, ਸਾਈਜ਼ ਕਾਫੀ ਲੈਂਥੀ ਹੈ ਜੀ, ਵੱਡਾ ਸਾਈਜ਼ ਲੱਗ ਰਿਹਾ ਕਾਫੀ ਨਾ।
ਹਾਂਜੀ।
ਤੇ ਬਾਕੀ ਹੁਣ ਚਾਹ ਪਾਣੀ ਪੀਂਦੇ ਹਾਂ ਆਪਾਂ, ਫਿਰ ਮਿਲਦੇ ਹਾਂ ਜਦੋਂ ਚੱਲਦਾ। ਇੰਸਟਾਲ ਵੀ ਕਰਦੇ ਪਏ, ਇੰਸਟਾਲ ਕਰਨਾ ਸੌਖਾ ਨਹੀਂ ਹੈਗਾ। ਉਹ ਪਹਿਲਾਂ ਉੱਧਰੋਂ ਛੇਕ ਮਾਰਿਆ ਛੱਤ ਦੇ ਉੱਪਰੋਂ, ਕੰਧ ਤੋਂ ਉੱਧਰੋਂ ਪਾਈਪਾਂ ਕੱਢੀਆਂ, ਫਿਰ ਭਾਜੀ ਹੁਣੀ ਇੱਧਰੋਂ ਕਨੈਕਸ਼ਨ ਦੇ ਰਹੇ ਆ ਜੀ। ਭਾਈ ਜੋੜ ਪੈ ਗਿਆ ਵਿੱਚ, ਇਹਦਾ ਨੁਕਸਾਨ ਤਾਂ ਨਹੀਂ ਕੋਈ?
ਨਹੀਂ।
ਅੱਛਾ ਜੀ, ਆਹ ਦੇਖੋ ਜੀ, ਇੱਕ ਉੱਧਰੋਂ ਕੱਢਿਆ, ਤੁਹਾਨੂੰ ਪਹਿਲਾਂ ਦੁਬਾਰਾ ਦਿਖਾ ਦਾਂ, ਇੱਕ ਇੱਧਰੋਂ ਕਨੈਕਸ਼ਨ ਦਿੱਤਾ ਅੰਦਰ। ਇੱਧਰੋਂ ਜਗ੍ਹਾ ਨਹੀਂ ਸੀ ਹੈਗੀ ਇੱਧਰਲੇ ਪਾਸੇ ਨੂੰ, ਤਾਂ ਕਰਕੇ ਇੱਧਰੋਂ ਫਿਰ ਕੱਢਣਾ ਪਿਆ ਸਾਨੂੰ। ਲਓ ਜੀ, ਫਾਈਨਲੀ ਸਾਡਾ ਸਾਰਾ ਕੁਝ ਸੈੱਟ ਹੋ ਗਿਆ। 23 ਤੇ ਸੈੱਟ ਕਰਤਾ, ਭਾਈ ਨੂੰ ਦੱਸਤਾ, ਸਮਝਾਤਾ ਇਹਨਾਂ ਨੇ, ਭਾਈ ਉਹਨਾਂ ਨੇ ਫਿਟਿੰਗ ਕੀਤੀ ਆ। ਗਰਮੀ ਦੇ ਵਿੱਚ ਲੱਗੇ ਰਹੇ ਲਗਾਤਾਰ ਕੰਟੀਨਿਊ। ਭਾਈ thank you ਜੀ ਤੁਹਾਡਾ। ਸੋ ਭਾਈ ਲੋਕਲ ਹੀ ਆ ਜਾਂ ਹੋਰ ਆਸੇ ਪਾਸੇ ਕਿਤੋਂ?
ਪੰਗਾਲਾ।
ਅੱਛਾ, ਸੋ ਭਾਈ ਉਹਨਾਂ ਨੇ ਫਿਟਿੰਗ ਕਰਤੀ ਆ। ਔਖੀ ਹੋਈ ਨਾ ਫਿਟਿੰਗ ਥੋੜ੍ਹੀ ਜਿਹੀ ਹਨਾ, ਦੋਨੋਂ ਪਾਸੇ ਪਾਈਪ ਕੱਢਣਾ ਪਿਆ ਨਾ।
ਹਾਂਜੀ। ਹਾਂਜੀ।
ਠੀਕ ਆ, ਸੋ ਭਾਈ thank you ਤੁਹਾਡਾ। ਪਹਿਲਾਂ ਚਾਹ ਚੁ ਪਈ ਹੈ?
ਹਾਂਜੀ, ਚਾਹ ਪਿਆਈ।
ਅੱਛਾ, ਪਾਣੀ ਪੂਣੀ ਪਿਆ ਦਿਓ ਹੋਰ ਉਹਨਾਂ ਨੂੰ ਵੀ।
ਅੰਸ਼ ਲਿਆ ਦੇ ਪਾਣੀ।
ਇਹ ਪਾਣੀ ਵਿੱਚ ਨਹੀਂ ਪਾਣੀ।
ਠੰਡਾ ਠੀਕ ਆ। ਲਓ ਜੀ, ਸਾਰਾ ਕੁਛ ਹੋ ਗਿਆ ਓਕੇ। 23 ਤੇ ਚੱਲਦਾ ਪਿਆ ਸਾਡਾ A C. ਹੁਣ ਕੂਲਿੰਗ ਆਉਣ ਲੱਗ ਪਈ ਹੈ, ਠੰਡਾ ਠੰਡਾ ਆਉਣ ਲੱਗ ਪਿਆ। ਹੁਣ ਫੀਲ ਹੋਣ ਲੱਗ ਪਿਆ, ਪਸੀਨਾ ਸੁੱਕਣ ਲੱਗ ਗਿਆ ਨਾਲ ਹੀ ਹਨਾ।
ਹਾਂ, ਹੋਣ ਲੱਗ ਪਿਆ ਨਾ ਵਧੀਆ।
ਲਓ ਜੀ, ਕੰਗ੍ਰੈਚੁਲੇਸ਼ਨ, ਵਧਾਈਆਂ
Thank you ਜੀ, ਮੁਬਾਰਕਾਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਸਾਰਿਆਂ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਜੀ। ਅੰਸ਼ ਸਮਝਦਾ ਪਿਆ, ਐਪ ਇੰਸਟਾਲ ਕਰਨ ਲੱਗਾ ਵਾਂ,
ਆਹੋ।
ਯਾਰ। ਹਾਂ, ਕਰ ਲਓ।
ਐਪ ਇੰਸਟਾਲ ਕਰਨ ਲੱਗਾ ਅੰਸ਼। ਲਓ ਜੀ ਸਰਬ,
ਬਾਕੀ ਅੱਜ ਉਹ ਕਰ
ਤੁਸੀਂ ਵੀ ਦੇਖ ਲਓ ਨਾ ਫਿਰ।
ਆ ਜਾਓ ਅੰਦਰ ਤੇ ਠੰਡੀ ਹਵਾ ਲੈ ਲਓ। ਹੁਣ ਆਪਾਂ ਅੱਜ ਰਾਤ ਨੂੰ ਜਾਣਾ ਨਹੀਂ ਹੈਗਾ।
ਆ ਜਾਓ ਇੱਥੇ ਮੰਜਾ ਡੱਟ ਜਾਣੇ ਵਾਧੂ।
ਸਹੀ ਗੱਲ ਹੈ।
ਹੋਰ।
ਕਹਿੰਦਾ ਉਹ ਸਾਰਾ ਜੋ ਵੀ ਨਾ
ਲਓ ਜੀ, ਸੰਦਰ ਖੁਸ਼, ਹੁਣ ਖੁਸ਼ ਹੋ ਗਏ ਸੰਦਰ। ਸੰਦਰ ਸਮਾਈਲ ਤੇ ਕਰਦੇ ਹੁਣ।
ਹਾਂ, ਸਮਾਈਲ ਸਮਾਈਲ।
ਦੇਤੇ ਨੂੰ
ਆ ਹੁਣ ਤਾਂ ਬਾਈ ਕੂਲਿੰਗ ਵਧੀਆ ਹੋ ਰਹੀ ਹੈ।
ਹੁਣ ਆਪਾਂ ਇੱਥੇ ਹੀ ਐਂਡ ਕਰਨ ਲੱਗੇ ਹੈਗੇ ਆ ਆਪਾਂ A C ਵਾਲੀ ਤੇ ਆਪਣੀ kullar ਵਾਲੀ ਵੀਡੀਓ ਦਾ ਜੀ।
ਹਾਂਜੀ,
ਤੇ ਹੁਣ ਆ ਸਾਰੇ ਹੀ ਬੜੇ ਖੁਸ਼ ਹੈਗੇ ਆ ਆਪਾਂ। ਤੇ ਉਹ ਦੇਖੋ ਜੀ, ਮੀਟਰ ਵੀ ਚੱਲੀ ਜਾਂਦਾ ਪਿਆ ਨਾਲ ਨਾਲ ਤੇ ਕੂਲਿੰਗ ਵੀ ਐਨ ਜ਼ਬਰਦਸਤ ਆ ਰਹੀ ਤੇ ਐਨ ਥਕਾਵਟ ਸਾਰੀ ਉਤਰ ਗਈ ਸਾਰੇ ਦਿਨ ਲਈ ਸਾਨੂੰ।
ਬਿਲਕੁਲ ਜੀ, ਬਿਲਕੁਲ।
ਹਾਂ,
ਠੰਡੀ ਠੰਡੀ ਹਵਾ ਲੈ ਰਹੇ ਆ, manveer ਨੂੰ ਫੜ ਕੇ ਰੱਖਿਆ ਹੋਇਆ ਆਪਾਂ।
manveer ਬੜੀ ਖੁਸ਼ ਹੋ ਗਈ ਹੋਈ ਆ।
ਚਲੋ ਜੀ,
ਤੇ ਇੱਧਰ ਦੇਖਦੇ ਇਹਨਾਂ ਦਾ ਫੈਮਿਲੀ ਦਾ ਦੇਖ ਲਈ, ਫੈਮਿਲੀ ਦਾ ਦੇਖੋ, ਫੈਮਿਲੀ ਵੱਲ ਵੇਖੋ, ਸਾਰੇ ਖੁਸ਼ ਹੈਗੇ।
ਆਪਾਂ ਇੱਥੇ ਐਂਡ ਕਰਦੇ ਹੁਣ।
ਅੰਸ਼, ਤੂੰ ਖੁਸ਼ ਹੈਗਾ? ਅੰਸ਼ ਨੇ ਵੀ ਕਹਿ ਦਿੱਤਾ ਖੁਸ਼ ਹੈ।
ਰਿਐਕਸ਼ਨ।
ਚਲੋ ਜੀ, ਆਪਾਂ ਇੱਥੇ ਵੀਡੀਓ ਕਰਨ ਲੱਗੇ ਐਂਡ। ਵੀਡੀਓ ਚੰਗੀ ਲੱਗੀ, video like, share and subscribe ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।